ਹਟਕਾਗੇ ਇੱਕੇ ਨਾਲ ਲੋਕ ਪਈ ਚਾਹ ਦਿੱਤੀਗਾ ਹਟਕਾਗੇ ਇੱਕੇ ਨਾਲ ਲੋਕ ਪਈ ਸਾਹ ਦਿੱਤੀਗਾ ਅਸੀਂ ਕੀ ਚਾਹਦੇ ਹਾਂ ਹਾਂ ਅਸੀਂ ਕੀ ਚਾਹਦੇ ਹਾਂ ਹਾਂਜੀ ਮੈਂ ਚਾਹ ਰਣਜੀਤ ਕੌਰ ਬਲੈਕ ਮਾਛੀਵਾੜਾ ਪ੍ਰੈਜ਼ੀਡੈਂਟ ਤੇ ਅੱਜ ਜਿਹੜੇ ਅਸੀਂ ਇੱਥੇ ਆਪਣੇ ਹੜਤਾਲ ਤੇ ਆਏ ਆਂ ਨੌਟਰੀ ਐਂਡ ਯੂਨੀਅਨ ਦੇ ਸੱਦੇ ਤੇ ਅੱਜ 10 ਆਪਣੇ ਟ੍ਰੇਡ ਯੂਨੀਅਨ ਸਾਡੇ ਵਿੱਚ ਅੱਜ ਸ਼ਾਮਲ ਨੇ ਇਹਦੇ ਵਿੱਚ ਜਿੱਦਾਂ ਆਂਗਰਵਾੜੀ ਮਜ਼ਦੂਰ ਹੋਗੇ ਮਨਰੇਗਾ ਮਜ਼ਦੂਰ ਹੋਗੇ ਕਿਰਤੀ ਕਾਮੇ ਹੋਗੇ ਰਾਜ ਮਿਸਤਰੀ ਹੋਗੇ ਸਾਰੇ ਜਣੇ ਇਕੱਠੇ ਹੋ ਕੇ ਅੱਜ ਅਸੀਂ ਇਹ ਹੜਤਾਲ ਕਰ ਰਹੇ ਹਾਂ ਜਿਵੇਂ ਕਿ ਆਪਾਂ ਨੂੰ ਪਤਾ ਵੀ ਜਦੋਂ ਸਰਕਾਰ ਆਈ ਸੀ ਉਹਨਾਂ ਨੇ ਆਪਣੇ ਨਾਲ ਕੀ ਵਾਦੇ ਕੀਤੇ ਸੀਗੇ ਪਰ ਉਹ ਬਾਧਿਆਂ ਤੇ ਪੂਰ ਨਹੀਂ ਉਤਰ ਰਹੇ ਹਰ ਇੱਕ ਵਰਗਾ ਜੇਨਾਂ ਤੋਂ ਦੁਖੀ ਆ ਜੇ ਮੰਨਿਆ ਜਾਵੇ ਹੁਣ ਮਜ਼ਦੂਰ ਨੇ ਉਹਨਾਂ ਤੋਂ ਦੇਖੋ ਡਿਊਟੀ 12-12 ਘੰਟੇ ਲਈ ਜਾਂਦੀ ਆ ਪਰ ਮਜ਼ਦੂਰੀ ਦੇ ਬਦਲੇ ਉਹਨਾਂ ਨੂੰ ਉਹਨਾਂ ਦਾ ਹੱਕ ਪੂਰਾ ਦਿਹਾੜੀ ਨਹੀਂ ਮਿਲਦੀ ਜਿੰਨੀ ਉਹਨਾਂ ਨੂੰ ਚਾਹੀਦੀ ਆ ਜਿਹੜੀ ਸਾਡੀ ਮੰਗ ਦਾ ਵੀ 8 ਘੰਟੇ ਦਿਹਾੜੀ ਜਾਨੀ ਕਿ 8 ਘੰਟੇ ਉਹਨਾਂ ਤੋਂ ਕੰਮ ਕਰਵਾਇਆ ਜਾਵੇ ਤੇ ਉਹਨਾਂ ਦੀ ਬਣਦੀ ਦਿਹਾੜੀ ਜੋ ਸਰਕਾਰੀ ਸਕਿੱਲ ਦੇ ਮੁਤਾਬਕ ਉਹ ਦਿੱਤੀ ਜਾਵੇ ਜਿਹੜਾ ਸਾਡਾ ਅੰਗਰਵਾੜੀ ਮੁਲਾਜ਼ਮਾਂ ਦਾ ਜਾਨੀ ਕਿ ਮੇਨ ਅੱਜ ਮਕਸਦ ਹੈਗਾ ਆ ਪੂਰਾ ਜੋਸ਼ ਵੀ ਆ ਸਾਡੇ ਵਿੱਚ ਅੱਜ ਕਿਉਂਕਿ ਜਿਹੜੀ ਪੰਜਾਬ ਸਰਕਾਰ ਆ ਇਹ ਸਕੀਮ 1975 ਹੋ ਗਏ ਹੁਣ ਤੱਕ ਸਕੀਮ ਚੱਲਦੀ ਆਈ ਆ ਅੱਜ ਤੱਕ ਕਿਸੇ ਵੀ ਸਰਕਾਰ ਨੇ ਸਾਡੇ ਤੇ ਇੰਨਾ ਪ੍ਰੈਸ਼ਰ ਨਹੀਂ ਪਾਇਆ ਜਿੰਨਾ ਇਹ ਪੰਜਾਬ ਸਰਕਾਰ ਸਾਡੇ ਤੇ ਪਾ ਰਹੀ ਆ ਇਹਦੇ ਵਿੱਚ ਹਰ ਇੱਕ ਕੰਮ ਲਈ ਜਿੱਦਾਂ ਹੁਣ ਅਸੀਂ ਬੱਚਿਆਂ ਨੂੰ ਟੇਕ ਹੋਮ ਰਾਸ਼ਨ ਦਿੰਨੇ ਆ ਉਹਦੇ ਵਿੱਚ 3 ਤੋਂ 6 ਸਾਲ ਦੇ ਬੱਚੇ ਆ ਗਏ ਆਪਣੇ 6 ਮਹੀਨੇ ਤੋਂ 3 ਸਾਲ ਦੇ ਆ ਗਏ ਪ੍ਰੈਗਨੈਂਟ ਮਦਰ ਆ ਗੀਆਂ ਨਾਰਸਿੰਗ ਮਦਰ ਆਗੀਆਂ ਤੇ ਉਹਨਾਂ ਨੂੰ ਇਹ ਕਹਿੰਦੇ ਨੇ ਫੇਸ ਆਈਡੀ ਕਰੋ ਉਹਨਾਂ ਦੀ ਸਾਡੇ ਕੋਲ ਜਿੰਨੇ ਵੀ ਲੋਕ ਨੇ ਸਾਰੇ ਬਹੁਤ ਹੀ ਗਰੀਬ ਵਰਗ ਦੇ ਲੋਕ ਨੇ ਜੀ ਆਪਾਂ ਕਹੀਏ ਵੱਡੇ ਜੀਮੀਦਾਰ ਲੋਕ ਨੇ ਜਿਹੜੇ ਉਹ ਤਾਂ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਾਉਂਦੇ ਨੇ ਸਾਡੇ ਕੋਲ ਬਿਲਕੁਲ ਗਰੀਬ ਲੋਕਾਂ ਦੇ ਬੱਚੇ ਆ ਰਹੇ ਨੇ ਅੰਗਣਵਾੜੀ ਵਿੱਚ ਉਹਨਾਂ ਕੋਲ ਤਾਂ ਫੋਨ ਵੀ ਹੈ ਨਹੀਂ ਵੀ ਜਿਹਦੇ ਤੋਂ ਉਹ ਕਹਿੰਦੇ ਨੇ ਸਾਨੂੰ OTP ਦੇਣਾ ਹਰ ਗੱਲ ਤੇ ਇਹ ਕਹਿੰਦੇ ਨੇ ਵੀ OTP OTP ਲਓ ਤੁਸੀਂ ਉਹਨਾਂ ਤੋਂ ਫੋਨ ਵੈਰੀਫਿਕੇਸ਼ਨ ਕਰੋ ਆਧਾਰ ਵੈਰੀਫਿਕੇਸ਼ਨ ਕਰੋ ਉਹਦੇ ਤੇ ਜਦੋਂ ਵੀ ਰਾਸ਼ਨ ਲੈਣਾ ਆਧਾਰ ਦੇ ਨਾਲ ਉਹਨਾਂ ਦਾ ਫੇਸ ਮੈਚ ਕਰੋ ਤਾਂ ਉਹਨਾਂ ਨੂੰ ਰਾਸ਼ਨ ਮਿਲੇਗਾ ਦੇਖੋ ਹੁਣ ਆਧਿਕਾਲ ਦੇ ਸਮੇਂ ਦੇ ਵਿੱਚ ਕਿਹੜਾ ਦਿਹਾੜੀਦਾਰ ਇੰਨਾ ਵਿਹਲਾ ਆ ਜਿਹੜਾ ਕੰਮ ਛੱਡ ਕੇ ਅੱਧ-ਅੱਧ ਘੰਟਾ ਸਾਡੇ ਕੋਲ ਆ ਕੇ ਬੈਠੂਗਾ ਰਾਸ਼ਨ ਲੈਣ ਲਈ 200 ਗ੍ਰਾਮ 600 ਗ੍ਰਾਮ ਅਸੀਂ ਰਾਸ਼ਨ ਦੇਣਾ ਆ ਪਰ ਮਜ਼ਦੂਰ ਆਪਣੀ ਦਿਹਾੜੀ ਛੱਡ ਕੇ ਸਾਡੇ ਕੋਲ ਨਹੀਂ ਆਊਗਾ ਅਸੀਂ ਟੋਹਣਿਆ ਵੀ ਜਿਸ ਤਰ੍ਹਾਂ ਅਸੀਂ ਅੱਗੇ ਰਾਸ਼ਨ ਵੰਡਦੇ ਸੀ ਉਸੇ ਤਰ੍ਹਾਂ ਅਸੀਂ ਰਾਸ਼ਨ ਹੁਣ ਦਈਏ ਵੀ ਜਿਹੜਾ ਓਟੀਪੀ ਆ ਲੋਕ ਵੀ ਸਾਡੇ ਤੇ ਇਤਰਾਜ਼ ਕਰਦੇ ਨੇ ਵੀ ਅਸੀਂ ਪਰਸਨਲ ਜਿਹਦੇ ਕੋਲ ਨੰਬਰ ਹੈਗਾ ਵੀ ਆ ਇਹ ਵੀ ਜਿਹੜਾ ਸਾਡਾ ਓਟੀਪੀ ਆ ਮੋਬਾਈਲ ਮੋਬਾਈਲ ਆ ਅਸੀਂ ਉਹਨੂੰ ਕਿਸੇ ਨੂੰ ਵੀ ਪਰਸਨਲ ਨੰਬਰ ਤੇ ਆਪਣੀ ਓਟੀਪੀ ਨਹੀਂ ਦਵਾਂਗੇ ਇਸ ਕਰਕੇ ਸਾਰੇ ਪਿੰਡ ਦੇ ਵਿੱਚ ਲੋਕ ਵੀ ਸਾਡੇ ਵਿਰੁੱਧ ਹੋ ਰਹੇ ਨੇ ਤੇ ਲੜਾਈਆਂ ਵੀ ਹੋ ਰਹੀਆਂ ਨੇ ਸਾਡੀ ਇੱਕ ਭੈਣ ਦੀ ਧੋਰੀ ਬੇਲੜਾ ਪਿੰਡ ਦੇ ਵਿੱਚ ਮੌਤ ਵੀ ਹੋ ਚੁੱਕੀ ਆ ਉਹਨੂੰ ਵੀ ਇੰਨਾ ਜਾਨੀ ਡਿਪਰੈਸ਼ਨ ਹੋ ਗਿਆ ਸੀ ਉਹ ਮੌਕੇ ਤੇ ਆਪਣੀ ਡਿਊਟੀ ਦੌਰਾਨ ਮੀਟਿੰਗ ਤੇ ਬੈਠੀ ਦੀ ਉਹਦੀ ਡੈਥ ਹੋ ਚੁੱਕੀ ਆ ਇੱਕ ਆਪਣੇ ਗੁਜਰਾਤ ਦੇ ਵਿੱਚ ਵੀ ਭੈਣ ਦੀ ਸਾਡੀ ਡੈਥ ਹੋ ਚੁੱਕੀ ਹੈ ਇੰਨਾ ਪ੍ਰੈਸ਼ਰਾਈਜ਼ ਜਾਨੀ ਕਿ ਸਰਕਾਰ ਕਰ ਰਹੀ ਆ ਅਸੀਂ ਇਹੀ ਮੰਗ ਕਰਦੇ ਆ ਕਿ ਜਿਹੜਾ OTP ਸਿਸਟਮ ਆ ਇਹ ਬੰਦ ਕੀਤਾ ਜਾਵੇ ਜਿਵੇਂ ਕਿ ਪਹਿਲਾਂ ਰਾਸ਼ਨ ਆਉਂਦਾ ਸੀ ਉਸੇ ਤਰ੍ਹਾਂ ਰਾਸ਼ਨ ਵੰਡਿਆ ਜਾਵੇ ਤੇ ਨਹੀਂ ਅਸੀਂ ਇਸ ਦਾ ਪੂਰ ਜ਼ੋਰ ਵਿਰੋਧ ਕਰਾਂਗੇ ਪਹਿਲਾਂ ਵੀ ਅਸੀਂ ਬਾਈਕਾਟ ਰੱਖਿਆ ਆ ਹੁਣ ਅੱਜ ਅਸੀਂ ਸਮਰਾਲਾ ਬਲਾਕ ਤੇ ਮਾਛੀਵਾੜਾ ਬਲਾਕ ਵੀ ਇੱਥੇ ਇਕੱਠੇ ਆ ਅੱਜ ਤੁਹਾਡੇ মিডিਆ ਰਾਹੀਂ ਅਸੀਂ ਇਹ ਦੱਸਣਾ ਚਾਹੁੰਦੇ ਆ ਸਰਕਾਰ ਨੂੰ ਵੀ ਆਪਣੇ ਕਹਿੰਦੇ ਨੇ ਨਵਿੰਦਿਆ ਆਪਣੇ ਆਫਸਰਾਂ ਨੂੰ ਵੀ ਵੀ ਅੱਜ ਤੋਂ ਬਾਅਦ ਜਿੰਨੀ ਦੇਰ ਤੱਕ ਸਾਨੂੰ ਕੋਈ ਸਰਕਾਰ ਵੱਲੋਂ ਫੋਨ ਨਹੀਂ ਦਿੱਤਾ ਜਾਊਗਾ ਅਸੀਂ ਕੰਮ ਦਾ ਬਿਲਕੁਲ ਵਾਈਕਟ ਰੱਖਾਂਗੇ ਅਸੀਂ ਕੰਮ ਨਹੀਂ ਕਰਨਾ ਉਨੀ ਦੇਰ ਜਿੰਨੀ ਦੇਰ ਤੱਕ ਸਾਨੂੰ ਫੋਨ ਨਹੀਂ ਦਿੱਤੇ ਜਾਣਗੇ ਸਾਡਾ ਜੋ ਫੈਸਲਾ ਆ ਸਾਡੀ ਆਵਾਜ਼ ਉੱਪਰ ਤੱਕ ਪਹੁੰਚਾਈ ਜਾਵੇ ਧੰਨਵਾਦ ਮੈਂ ਹਰਦੀਪ ਕੌਰ ਜਨਰਲਸ ਕਟਰ ਸਮਰਾੜਾ ਬਲਕ ਤੋਂ ਜੀ ਸਾਡੇ ਜਿਵੇਂ ਮੇਰੇ ਤੋਂ ਪਹਿਲਾਂ ਮੇਰੇ ਭੈਣ ਸਾਰੀਆਂ ਚੀਜ਼ਾਂ ਬਾਰੇ ਦੱਸ ਚੁੱਕੇ ਨੇ ਵੀ ਅੱਜ ਦਾ ਜਿਹੜਾ ਸਾਡਾ ਧਰਨਾ ਹੈ ਉਹ ਕਿਸ ਪਰਪਸ ਲਈ ਹੈ ਹੈਨਾ ਸਾਡੇ ਡਿਪਾਰਟਮੈਂਟ ਵਿੱਚ ਫੇਸ ਆਈਡੀ ਨੂੰ ਲੈ ਕੇ ਬਹੁਤ ਜ਼ਿਆਦਾ ਦਿੱਕਤਾਂ ਨੇ ਔਰ ਸਾਡੇ ਨਾਲ ਜਿਹੜੇ ਬਾਕੀ 10 ਸਟੇਟ ਜੁਨੀਅਨ ਵੀ ਜੁੜੀਆਂ ਨੇ ਜਦ ਸਾਡਾ ਧਰਨਾ ਹੈ ਉਹ ਸਾਰੇ ਇਹ ਸਰਕਾਰਾਂ ਦੀਆਂ ਗਲਤ ਨੀਤੀਆਂ ਦੇ ਖਿਲਾਫ ਹੀ ਹੈ ਧਰਨਾ ਅੱਜ ਦਾ ਉਹਨਾਂ ਨੂੰ ਰੋਕ ਲਾਉਣ ਲਈ ਹੀ ਅਸੀਂ ਮਤਲਬ ਸਰਕਾਰ ਦੀਆਂ ਨੀਤੀਆਂ ਦੇ ਵਿਰੁੱਧ ਜਿਹੜੇ ਸਾਡੇ ਦੇ ਮਤਲਬ ਲਾਗੂ ਕੀਤੀਆਂ ਜਾ ਰਹੀਆਂ ਨੇ ਉਹਨਾਂ ਦੀ ਰੋਕத் ਥਾਮ ਲਈ ਹੀ ਅੱਜ ਅਸੀਂ ਇੰਨੇ ਭਾਰੀ ਕੱਟ ਵੀ ਤੇ ਕੱਟੇ ਹੋਏ ਆ ਪਰ ਸਾਡਾ ਜਿਹੜਾ ਸਾਡੇ ਡਿਪਾਰਟਮੈਂਟ ਦਾ ਹੈ ਵੀ ਸਾਨੂੰ ਬਿਨਾਂ ਵਜ੍ਹਾ ਤੋਂ ਹੀ ਪਰੇਸ਼ਾਨ ਕੀਤਾ ਜਾਂਦਾ ਸਰਕਾਰ ਵੱਲੋਂ ਕੇਂਦਰ ਸਰਕਾਰ ਵੱਲੋਂ ਦੱਸਿਆ ਜਾਂਦਾ ਵੀ ਪੇਮੈਂਟ ਆਈ ਹੋਈ ਐ ਖੋਨਾ ਦੀ ਪਰ ਅਜੇ ਤੱਕ 4 ਸਾਲ ਹੋ ਗਏ ਨੇ ਨਾ ਹੀ ਸਾਨੂੰ ਕੋਈ ਫੋਨ ਦਿੱਤਾ ਜਾਂਦਾ ਨਾ ਹੀ ਸਾਨੂੰ ਕੋਈ ਡਾਟਾ ਦਿੱਤਾ ਜਾਂਦਾ ਉਹਦੇ ਤੋਂ ਬਿਨਾਂ ਹੀ ਸਾਨੂੰ ਇੰਨਾ ਪਰੇਸ਼ਾਨ ਕੀਤਾ ਜਾਂਦਾ ਕਿ ਤੁਸੀਂ ਕੱਲੇ-ਕੱਲੇ ਲਾਹਪਾਤਰੀ ਦੀ ਫੇਸ ਆਈਡੀ ਕਰਨੀ ਆ ਅਗਰ ਉਹ ਫੇਸ ਉਹਦੇ ਆਧਾਰ ਨਾਲ ਮੈਚ ਹੋ ਕੇ ਉੱਥੇ ਬਰਾਬਰ ਉਹਦੀ ਫੋਟੋ ਆਲਦੀ ਆ ਤਾਂ ਅਸੀਂ ਉਸ ਨੂੰ ਰਾਸ਼ਨ ਦੇਣਾ ਹੈ ਨਹੀਂ ਤਾਂ ਨਹੀਂ ਦੇਣਾ ਇਹਦੇ ਨਾਲ ਸਾਡੇ ਲਾਹਪਾਤਰੀਆਂ ਨੂੰ ਵੀ ਦਿੱਕਤ ਹੋਊਗੀ ਤੇ ਸਾਨੂੰ ਵੀ ਦਿੱਕਤ ਹੋਊਗੀ ਠੀਕ ਹੈ ਕਿਉਂਕਿ ਜਦੋਂ ਅਸੀਂ ਇੱਧਰ ਤਾਂ ਘੰਟਾ ਸਾਡੇ ਕੋਲ ਬੈਠਾ ਰਹੂਗਾ ਅਗਲਾ ਉਹਦੀ ਉਹ ਫੇਸ ਆਈਡੀ ਮੈਚ ਨਹੀਂ ਕਰੂਗੀ ਤਾਂ ਅਸੀਂ ਰਾਸ਼ਨ ਨਹੀਂ ਦੇ ਪਾਵਾਂਗੇ ਤਾਂ ਉਹਦੇ ਤੋਂ ਬਾਅਦ ਸਾਡੇ ਕੋਲ ਅਗਲਾ ਅੱਗੇ ਨੂੰ ਅਗਲੇ ਮਹੀਨੇ ਕੀ ਆਊਗਾ ਸਾਡੇ ਕੋਲ ਐਦਾਂ ਕਰਵਾਉਣ ਲਈ ਲੋਕੀ ਇਸ ਚੀਜ਼ ਤੋਂ ਇਨਕਾਰ ਕਰ ਰਹੇ ਨੇ ਵੀ ਅਸੀਂ ਸਰਕਾਰ ਦਾ ਇਹ ਰਾਸ਼ਨ ਹੀ ਨਹੀਂ ਲੈਣਾ ਐਦਾਂ ਦਾ ਜਿਹੜਾ ਸਾਨੂੰ ਇਹ ਬੰਦਸ਼ਾਂ ਦੇ ਵਿੱਚ ਦਿੱਤਾ ਜਾਂਦਾ ਕਿਉਂਕਿ ਜਿਹੜੇ ਸਾਡੇ ਕੋਲ ਲੋਕ ਆਉਂਦੇ ਨੇ ਉਹ ਬਹੁਤ ਗਰੀਬ ਵਰਗ ਤੋਂ ਨੇ ਉਹ ਜ਼ਿਆਦਾਤਰ ਕੰਮ ਕਰਨ ਜਾਂਦੇ ਨੇ ਸਾਡੇ ਕੋਲ ਤਾਂ ਰਾਸ਼ਨ ਲੈਣ ਉਹਨਾਂ ਦੇ ਮਤਲਬ ਘਰ ਤੋਂ ਕੋਈ ਸੱਸ ਆ ਗਈ ਜਾਂ ਕੋਈ ਚਾਚੀ ਆ ਗਈ ਕੋਈ ਬੂਆ ਆ ਗਈ ਅਸੀਂ ਕਿਸੇ ਨੂੰ ਵੀ ਰਾਸ਼ਨ ਦੇ ਦਿੰਦੇ ਸੀ ਅੱਗੇ ਸਾਈਨ ਕਰਾ ਕੇ ਪਰ ਸਾਡੇ ਲਈ ਇਹ ਬੜੀ ਮੁਸ਼ਕਲ ਕ੍ਰੀਏਟ ਕਰਤੀ ਹੈ ਸਰਕਾਰ ਨੇ ਜਿਹੜੀ ਇਹ ਗਲਤ ਨੀਤੀ ਫੇਸ ਆਈਡੀ ਕਰਕੇ ਕਰ ਰਹੇ ਨੇ ਤੇ ਇਸ ਤੋਂ ਇਲਾਵਾ ਜਿਹੜੀ ਸਾਡੀ ਪੇਮੈਂਟ ਹੈ ਉਹ ਵੀ ਕਦੇ ਅੱਜ ਤੱਕ ਸਾਨੂੰ ਪ੍ਰੋਪਰ ਨਹੀਂ ਮਿਲੀ ਜਦੋਂ ਦੀ ਮਾਨ ਸਰਕਾਰ ਆਈ ਹੈ ਸਾਨੂੰ ਜਿਹੜੀ ਤਨਖਾਹ ਹੈ ਦੋਨੋਂ ਸਰਕਾਰਾਂ ਮਿਲ ਕੇ ਦਿੰਦੀਆਂ ਨੇ ਕਦੇ ਸਾਨੂੰ ਸਟੇਟ ਫੰਡ ਮਿਲ ਜਾਂਦਾ ਕਦੇ ਸੈਂਟਰ ਫੰਡ ਮਿਲ ਜਾਂਦਾ ਹੁਣ ਵੀ ਸਾਨੂੰ 4 ਮਹੀਨੇ ਹੋ ਗਏ ਨੇ ਸੈਂਟਰ ਫੰਡ ਨਹੀਂ ਮਿਲਿਆ ਅਸੀਂ ਸਾਡੀਆਂ ਭੈਣਾ ਵਿੱਚ ਬਿੱਡੋ ਨੇ ਜਾਂ ਮਤਲਬ ਯਾਰ ਇਸ ਚੀਜ਼ ਤੇ ਗੁਜ਼ਾਰਾ ਇਸ ਚੀਜ਼ ਤੇ ਕਰਦੀਆਂ ਨੇ ਬਹੁਤ ਗਰੀਬ ਪਰਿਵਾਰਾਂ ਤੋਂ ਨੇ ਮਤਲਬ ਸਾਡੇ ਘਰ ਦੇ ਤਾਂ ਰੋਜੀ ਰੋਟੀ ਚੁੱਲ੍ਹਾ ਚੌਂਕਾ ਵੀ ਉਹਨਾਂ ਦਾ ਮਤਲਬ ਠੰਡਾ ਹੋਇਆ ਪਿਆ ਇਸ ਚੀਜ਼ਾਂ ਨਾਲ ਸਾਡੀ ਸਰਕਾਰ ਅੱਗੇ ਮੰਗ ਹੈ ਵੀ ਸਾਡੀ ਜਿਹੜੀ ਤਨਖਾਹ ਹੈ ਉਹ ਪ੍ਰੋਪਰ ਸਾਨੂੰ ਇਕੱਠੀ ਦਿੱਤੀ ਜਾਵੇ ਜਿਸ ਤਰ੍ਹਾਂ ਪਹਿਲਾਂ ਮਿਲਦੀ ਸੀਗੀ ਸਾਨੂੰ ਇਹ ਜਿਹੜੇ ਟੁਕੜੇ 'ਚ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ ਉਹਨਾਂ ਦਿੱਤੀਆਂ ਜਾਣ ਦੀ। ਕੋਈ ਨਹੀਂ ਠੀਕ। ਹਾਂਜੀ ਨਾਮ ਦੱਸੋ। ਮੈਂ ਅਮਰਨਾਥ ਕੂਮਕਨਾ ਸੁਬਾਸ ਖਤਰ ਸੀਆਈਟੀ ਜੂ ਪੰਜਾਬ। ਤੇ ਅੱਜ ਜਿਹੜਾ ਹੈਗਾ ਉਸ ਪਰ ਰਿਪੋਰਟ ਪ੍ਰੋਡਕਸ਼ਨ ਕਰ ਰਹੇ ਹਾਂ ਆਂਦਰ ਬੜੀ ਮੀਟਿੰਗ ਹੈ। ਕੀ ਕਹਿਣਾ ਚਾਹੁੰਦੇ ਹੋ? ਅੱਜ ਪੂਰੇ ਦੇਸ਼ ਦੇ ਅੰਦਰ 10 ਕੰਪਨੀ ਟ੍ਰੇਡ ਯੂਨੀਅਨਾਂ ਤੇ 60 ਮੁਲਾਜ਼ਮਾਂ ਦੀਆਂ ਫੈਡਰੇਸ਼ਨਾਂ ਸੰਯੁਕਤ ਤਕਸਾਲ ਮੋਰਚੇ ਵੱਲੋਂ ਇਸ ਹੜਤਾਲ ਦਾ ਜਿਹੜਾ ਸਮਰਥਨ ਕਰਨਾ ਇਹ ਦੱਸਿਆ ਗਿਆ ਇਹ ਪ੍ਰੋਗਰਾਮ ਚ ਆਪ ਕੋਟ ਕੀਤਾ ਗਿਆ ਇਸ ਲਈ ਇਹ ਕਿਉਂ ਕੀਤੀ ਜਾ ਰਹੀ ਹੈ ਹੜਤਾਲ ਹੜਤਾਲ ਇਸ ਕਰਕੇ ਕੀਤੀ ਜਾ ਰਹੀ ਹੈ ਸਾਨੂੰ ਸ਼ੌਕ ਨਹੀਂ ਹੁੰਦਾ ਕਿ ਹੜਤਾਲਾਂ ਕਰਨ ਦਾ ਇਹ 22ਵੀਂ ਹੜਤਾਲਾ ਜਦੋਂ ਦਾ મોદી ਮਤਲਬ ਪ੍ਰਧਾਨ ਮੰਤਰੀ ਬਣਿਆ ਇਸ ਲਈ ਕਿਉਂ ਕਰ ਰਹੇ ਹਾਂ ਕਿਉਂਕਿ ਸਰਕਾਰ ਲਗਾਤਾਰ ਜਿਹੜੇ ਸਾਡੇ ਦੇਸ਼ ਦਾ ਪਬਲਿਕ ਸੈਕਟਰ ਆ ਉਸ ਨੂੰ ਵੇਚ ਰਹੀ ਆ ਸਾਡੇ ਦੇਸ਼ ਦੀ ਸਰਕਾਰ ਨੌਜਵਾਰ ਦਾ ਪ੍ਰਬੰਧ ਨਹੀਂ ਕਰ ਰਹੀ ਸਾਡੇ ਦੇਸ਼ ਦੀ ਸਰਕਾਰ ਦਾ ਜਿਹਦਾ ਹੱਕ ਬਣਦਾ ਉਹ ਲੋਕਾਂ ਦੇ ਬਣੇ ਹੋਏ ਕਾਨੂੰਨਾਂ ਨੂੰ ਨਹੀਂ ਤੋੜ ਸਕਦੀ ਤੋੜਨੇ ਨਹੀਂ ਚਾਹੀਦੇ ਪਰ ਇਹ ਸਰਕਾਰ ਬਣੇ ਹੋਏ ਕਿਰਤ ਕਾਨੂੰਨਾਂ ਨੂੰ ਤੋੜ ਕੇ ਜਿਹੜੇ ਦੇਸ਼ ਦੇ ਅੰਦਰ ਮਜ਼ਦੂਰਾਂ ਨੇ ਅੰਗਰੇਜ਼ਾਂ ਦੇ ਰਾਜ ਤੋਂ ਲੈ ਕੇ ਹੁਣ ਤੱਕ 44 ਲੇਬਰ ਕਾਨੂੰਨ ਜਿਹੜੇ ਲੜ ਕੇ ਬਣਵਾਏ ਇਹ ਮੋਦੀ ਦੀ ਸਰਕਾਰ ਨੇ 38 ਕਾਨੂੰਨਾਂ ਜਿਹੜੇ ਉਹ ਤੋੜ ਦਿੱਤੇ ਗਏ ਇਸੇ ਤਰ੍ਹਾਂ ਜਿਹੜੇ ਨਮੀਆਂ ਨੀਤੀਆਂ ਨੇ ਨਮੀ ਨੀਤੀ ਦੇ ਮੁਤਾਬਕ ਜਿਹੜਾ ਹੈਗਾ ਆਪਣੇ ਕੀ ਕਹਦੇ ਆ ਨੂੰ ਜਨਤਕ ਖੇਤਰ ਜਨਤਕ ਖੇਤਰ ਨੂੰ ਤੋੜਿਆ ਜਾ ਰਿਹਾ ਅਤੇ ਜਿਹੜੇ ਸਕੀਮ ਵਰਕਰ ਨੇ ਸਕੀਮ ਵਰਕਨਾਂ ਨੂੰ ਬਜਟ ਵਿੱਚ ਕਟੌਤੀਆਂ ਭਾਰੀ ਕਟੌਤੀਆਂ ਕੀਤੀਆਂ ਜਾ ਰਹੀਆਂ ਨੇ ਉਦਾਹਰਨ ਦੇ ਤੌਰ ਤੇ ਦੱਸ ਸਕਦਾ ਭਾਵੇਂ ਮਤਲਬ ਕਹਿ ਸਕਦੇ ਪਿੰਡੂ ਚੌਕੀਦਾਰ ਨੇ ਆਂਗਣwadi ਆ ਮਡੇ ਮੀਲਾ ਆਸ਼ਾ ਵਰਕਰਾਂ ਮਨਰੇਗਾ ਮਨਰੇਗਾ ਦੇ ਅੰਦਰ ਜੋ ਮਰੇਗਾ ਕਾਨੂੰਨ ਬਣਿਆ ਉਦੋਂ 98000 ਕਰੋੜ ਰੁਪਏ ਰੱਖਿਆ ਸੀ ਹੁਣ ਸਰਕਾਰ ਨੇ ਉੱਕਾ ਪੁੱਕਾ ਇਸ ਸਕੀਮ ਆਹ ਜਿਹੜਾ ਮੰਗਦੇ ਆਧਾਰਤ ਕਾਨੂੰਨ ਬਣਿਆ ਹੋਇਆ ਇਸ ਕਾਨੂੰਨ ਨੂੰ ਤੋੜ ਕੇ 86000 ਕਰੋੜ ਰੁਪਇਆ ਹੀ ਫੰਡ ਜਿਹੜਾ ਰੱਖਿਆ ਰੱਖਿਆ ਗਿਆ ਜਿਹਦੇ ਨਾਲ ਜੇ 98000 ਕਰੋੜ ਰੁਪਏ ਨਾਲ 100 ਦਿਨ ਪੂਰਾ ਕੰਮ ਨਹੀਂ ਕੀਤਾ ਜਾ ਸਕਦਾ ਤੇ 86000 ਕਰੋੜ ਰੁਪਇਆ ਉਹਦੇ ਨਾਲ 100 ਦਿਨ ਪੂਰਾ ਕੰਮ ਨਹੀਂ ਦਿੱਤਾ ਜਾ ਸਕਦਾ ਇਸ ਕਰਕੇ ਹਮਲਾ ਸਰਕਾਰ ਨੇ ਮਜ਼ਦੂਰਾ ਉਤੇ ਕਿਤਾ ਮਨਰੇਗਾ ਕਾਨੂੰਨ ਨੂੰ ਖਤਮ ਕਰਨ ਦੀ ਯੋਜਨਾਵਾਂ ਸਰਕਾਰ ਕੋਲਂ ਦਰਹੀ ਹੈ ਔਰ ਇਹੀ ਨਹੀਂ ਜਿਹੜਾ ਪੰਜਾਬ ਦੀ ਸਰਕਾਰ ਨੇ ਇਹ ਕੇਂਦਰ ਦੀ ਸਰਕਾਰ ਨੇ 8 ਘੰਟੇ ਤੋਂ ਦਾ ਕਾਨੂੰਨ ਬਣੇ 8 ਘੰਟੇ ਦਾ ਕਾਨੂੰਨ ਬਣਵਾਉਣ ਲਈ ਮਜ਼ਦੂਰਾ ਨੇ ਸ਼ਿਕਾਗੋ ਸ਼ਹਿਰ ਦੇ ਅੰਦਰ ਭਾਰੀ ਕੁਰਬਾਨੀਆਂ ਕਰਕੇ ਇਹ 8 ਘੰਟੇ ਦਾ ਕਾਨੂੰਨ ਬਣਵਾਇਆ ਹੁਣ 8 ਤੋਂ 12 ਘੰਟੇ ਦਾ ਕਾਨੂੰਨ ਜਿਹੜਾ ਕਰਤਾ ਇੱਥੇ ਤੱਕ ਕਿ ਔਰਤਾਂ ਜਿਹੜੀਆਂ 5 ਵਜੇ ਤੱਕ ਕੰਮ ਕਰਦੇ ਸੀ ਔਰਤਾਂ ਨੂੰ ਇਹ ਕਹੇ ਦਿੱਤਾ ਕਿ ਉਹ ਰਾਤ ਦੀ ਸ਼ਿਫਟ ਵੀ ਲਾਉਣਗੇ ਆ ਇਸ ਕਰਕੇ ਇਹ ਕਾਨੂੰਨ ਮਾਰੂ ਕਾਨੂੰਨ ਆ ਜਿਹੜੇ ਮਾਰੀ ਨੂੰ ਦਿੱਤੀਆਂ ਨੇ ਉਹਨਾਂ ਦੇ ਖਿਲਾਫ ਅੱਜ ਦੇਸ਼ ਦੇ ਅੰਦਰ ਹੜਤਾਲ ਹੋ ਰਹੀ ਆ ਇਹ ਹੜਤਾਲ ਦੇ ਅੰਦਰ 25 ਕਰੋੜ ਲੋਕ ਆ ਜਿਹੜੇ ਉਹ ਹੱਛਾ ਭਾਗ ਲੈ ਰਹੇ ਨੇ ਸਰਕਾਰ ਨੂੰ ਇਹ ਸਮਝਣਾ ਚਾਹੀਦਾ ਸੀ ਇਹ ਕਹਣਾ ਚਾਹੁੰਦੇ ਆ ਤੁਹਾਡੇ ਸਾਗੇ ਮਰਾਹੀ ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਨੂੰ ਇਹ ਨੀਤੀਆਂ ਮਜ਼ਦੂਰ ਜਮਾਤ ਲਾਗੂ ਨਹੀਂ ਹੋਣ ਦੇਵੇਗੀ ਇਸ ਲਈ ਭਾਵੇਂ ਜੋ ਵੀ ਕੁਰਬਾਨੀ ਕਰਨੀ ਪਵੇ ਸਾਡੇ ਬਜ਼ੁਰਗਾਂ ਨੇ ਪਿਤਾ ਬੁਰਖਿਆਂ ਨੇ ਇਹ ਕੁਰਬਾਨੀਆਂ ਕਰਕੇ ਕਾਨੂੰਨ ਬਣਵਾਇਸੀ ਹੁਣ ਇਹਨਾਂ ਕਾਨੂੰਨਾਂ ਦੀ ਰਾਖੀ ਵਾਸਤੇ ਸਾਨੂੰ ਜੋ ਵੀ ਕੁਰਬਾਨੀ ਕਰਨੀ ਪਵੇ ਅਸੀਂ ਕੁਰਬਾਨੀ ਕਰਨ ਲਈ ਤਿਆਰ ਆ ਤੇ ਇਹ ਕਾਨੂੰਨ ਲਾਗੂ ਨਹੀਂ ਹੋਣ ਦੇਗਾ